ਪਹਿਲੇ ਨੰਬਰ ਤੇ ਭਾਰਤ ਦੀ ਟੀਮ, ਦੂਜੇ ਤੇ ਸਾਊਥ ਅਫਰੀਕਾ ਆਈ। ਤੁਹਾਨੂੰ ਦੱਸਦਾ ਮਿੱਤਰੋ ਕਿਵੇਂ ਉਹਨਾਂ ਨੇ ਹਰਾਈ। ਬਥੇਰੇ ਲੋਕ ਗਏ ਸੀ ਮੈਚ ਦੇਖਣ ਕਟਾ ਕਟਾ ਟਿਕਟਾਂ। ਅਰਸ਼ਦੀਪ ਵਰਗਿਆਂ ਨੇ ਉਹਨਾਂ ਦੀਆਂ ਝਟਕਾਤੀਆਂ ਮਿੰਟਾਂ ਸਕਿੰਟਾਂ ਵਿੱਚ ਦੀ ਵਿਕਟਾਂ। ਕਹਿੰਦੇ ਸੀ ਕ੍ਰਿਕਟਰ ਪਾਕਿਸਤਾਨੀ ਜੀ, ਅਖੇ ਇੰਡੀਆ ਵਾਲੇ ਮੈਚ ਜਿੱਤੇ ਆ ਕਰਕੇ ਬੇਈਮਾਨੀ ਜੀ। ਜਦੋਂ ਸਾਊਥ ਅਫਰੀਕਾ ਵਾਲੇ ਮਾਰਦੇ ਸੀ ਸ਼ਾਟ, ਇੰਡੀਆ ਵਾਲੇ ਕੈਚ ਕਰਕੇ ਉਦੋਂ ਹੀ ਕਰ ਦਿੰਦੇ ਸੀ ਆਊਟ। ਇੰਡੀਆ ਵਾਲੇ ਨਾਲੇ ਲਾਉਂਦੇ ਸੀ ਚੌਕੇ, ਨਾਲੇ ਲਾਉਂਦੇ ਸੀ ਛੱਕੇ। ਸਾਊਥ ਅਫਰੀਕਾ ਵਾਲੇ ਬੌਲਰ ਜੇ ਪਾਤੇ ਸੀ ਉਹਨਾਂ ਨੇ ਫਿੱਕੇ। ਵਿਰਾਟ ਕੋਹਲੀ ਨੂੰ ਮਿਲਿਆ ਸੀ man of the match. Surya Kumar Yadav ਨੇ ਕਹਿੰਦੇ ਬਹੁਤ ਵਧੀਆ ਲਿਆ ਸੀ ਕੈਚ। ਸੂਰਿਆ ਕੁਮਾਰ ਯਾਦਵ ਨੇ ਕਹਿੰਦੇ ਬੜਾ ਵਧੀਆ ਲਿਆ ਸੀ ਕੈਚ। ਜਦੋਂ ਇੰਡੀਆ ਵਾਲਿਆਂ ਨੇ ਹਰਾਤੀ ਸਾਊਥ ਅਫਰੀਕਾ, ਲੋਕਾਂ ਨੇ ਫਿਰ ਨਾਲ ਦੀ ਨਾਲ ਹੀ ਚੱਕਤੀਆਂ ਚੀਕਾਂ। ਸਭ ਨੇ ਖੁਸ਼ੀ ਮਨਾਈ ਸੀ ਪੂਰੀ ਨੱਚ ਟੱਪ, ਕਹਿੰਦੇ ਇੰਡੀਆ ਵਾਲਿਆਂ ਨੇ ਜਿੱਤ ਲਿਆ T20 World Cup. ਸਭ ਨੇ ਖੁਸ਼ੀ ਮਨਾਈ ਸੀ ਪੂਰੀ ਨੱਚ ਟੱਪ, ਕਹਿੰਦੇ ਇੰਡੀਆ ਵਾਲਿਆਂ ਨੇ ਜਿੱਤ ਲਿਆ T20 World Cup.